ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਜੋ ਗਿਆਨ ਨੂੰ ਸਹੀ ਰੂਪ ਵਿੱਚ ਪ੍ਰਗਟ ਕਰਨ ਅਤੇ ਗਿਆਨ ਦੇ ਬਾਰੇ ਜਾਣਨ ਵਿੱਚ ਸਹਾਈ ਹੋ ਸਕਦੀ ਹੈ ਅਤੇ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਕਿਵੇਂ ਗਿਆਨ ਨੂੰ ਸਹੀ ਰੂਪ ਵਿੱਚ ਹੀ ਪੇਸ਼ ਕੀਤਾ ਜਾਵੇ ਤਾਂ ਹੀ ਉਸ ਦੀ ਸ਼ਕਤੀ ਅਤੇ ਉਸ ਦਾ ਫਲ ਮਿਲਦਾ ਹੈ। ਇੱਕ ਛੋਟੀ ਜਿਹੀ ਕਥਾ, ਇੱਕ ਆਦਮੀ ਨੂੰ ਯੋਗ ਵਿੱਦਿਆ ਦੇ ਨਾਲ ਅਜਿਹੀ ਸ਼ਕਤੀ ਹਾਸਲ ਹੋ ਗਈ ਕਿ ਉਹ ਕਿਸੇ ਵੀ ਪਲੈਨਟ, ਗ੍ਰਹਿ ਅਤੇ ਗਲੈਕਸੀ ਵਿੱਚ ਜਾ ਸਕਦਾ ਸੀ। ਉਹ ਹਰ ਰੋਜ਼ ਇਸੇ ਤਰ੍ਹਾਂ ਘੁੰਮਦਾ। ਉਸ ਨੇ ਬਹੁਤ ਸਾਰੀਆਂ ਯਾਤਰਾਵਾਂ ਕੀਤੀਆਂ ਆਪਣੀ ਯੋਗ ਸ਼ਕਤੀ ਦੇ ਨਾਲ। ਉਹ ਇੱਕ ਦਿਨ ਇੱਕ ਦੂਸਰੀ ਗਲੈਕਸੀ ਤੇ ਪਹੁੰਚਿਆ। ਉੱਥੇ ਬਹੁਤ ਸਾਰੇ ਹੈਰਾਨ ਕਰਨ ਵਾਲੇ ਜੀਵ ਸਨ, ਲੋਕ ਸਨ। ਉਸ ਨੇ ਆਪਣੀ ਯੋਗ ਵਿੱਦਿਆ ਦੇ ਨਾਲ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵਿੱਦਿਆ ਵੀ ਹਾਸਲ ਕਰ ਲਈ। ਉਹ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗ ਪਿਆ। ਉਸ ਨੇ ਉਹਨਾਂ ਨੂੰ ਸਮਝਾਇਆ ਕਿ ਮੈਂ ਧਰਤੀ ਤੋਂ ਆਇਆ ਹਾਂ, ਜੋ ਮਿਲਕੀ ਵੇ ਗਲੈਕਸੀ ਦੇ ਵਿੱਚ ਸਥਿਤ ਹੈ। ਉਹ ਲੋਕ ਬਹੁਤ ਹੈਰਾਨ ਸਨ। ਕੁਝ ਲੋਕਾਂ ਨੇ ਉਸ ਵਿਅਕਤੀ ਤੋਂ ਉਹ ਗਿਆਨ ਪ੍ਰਾਪਤ ਕਰਨ ਬਾਰੇ ਕਿਹਾ ਜੋ ਉਹ ਦੂਸਰੀ ਗਲੈਕਸੀ ਅਤੇ ਦੂਸਰੀਆਂ ਧਰਤੀਆਂ ਦੇ ਉੱਤੇ ਘੁੰਮ ਸਕਦੇ ਸਨ। ਉਸ ਵਿਅਕਤੀ ਨੇ ਉਹਨਾਂ ਨੂੰ ਕਿਹਾ ਕਿ ਇਸ ਵਿੱਦਿਆ ਨੂੰ ਪ੍ਰਾਪਤ ਕਰਨ ਵਾਸਤੇ 10-15 ਸਾਲ ਲੱਗਣਗੇ। ਉਹ ਵਿਅਕਤੀ ਮੰਨ ਗਏ। ਉਹਨਾਂ ਨੇ ਘੋਰ ਤਪੱਸਿਆ ਕੀਤੀ ਅਤੇ ਉਹਨਾਂ ਨੇ ਵੀ ਉਹ ਗਿਆਨ ਪ੍ਰਾਪਤ ਕਰ ਲਿਆ, ਜਿਸ ਨਾਲ ਉਹ ਹਰ ਇੱਕ ਗਲੈਕਸੀ ਤੇ ਘੁੰਮ ਸਕਦੇ ਸਨ, ਹਰ ਇੱਕ ਪਲੈਨਟ ਤੇ ਘੁੰਮ ਸਕਦੇ ਸਨ। ਉਹ ਉਸ ਵਿਅਕਤੀ ਦੇ ਨਾਲ ਧਰਤੀ ਤੇ ਆਏ ਅਤੇ ਉਹਨਾਂ ਨੇ ਕਿਹਾ ਕਿ ਇਹ ਤਾਂ ਪੂਰਾ ਸਵਰਗ ਹੈ। ਜੋ ਅਸੀਂ ਕਿਤਾਬਾਂ ਵਿੱਚ ਸਵਰਗ ਦੇ ਬਾਰੇ ਪੜ੍ਹਦੇ ਸਾਂ, ਉਹ ਤਾਂ ਇਹ ਧਰਤੀ ਹੈ। ਉਸ ਵਿਅਕਤੀ ਨੇ ਕਿਹਾ ਕਿ ਨਹੀਂ, ਇਹ ਧਰਤੀ ਹੈ, ਸਵਰਗ ਤਾਂ ਅਸੀਂ ਵੀ ਖੋਜਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਹ ਤਾਂ ਧਰਤੀ ਹੈ। ਉਹ ਵਿਅਕਤੀ ਬਹੁਤ ਹੈਰਾਨ ਸਨ। ਉਹ ਵਿਅਕਤੀ ਹੁਣ ਪੂਰੀ ਧਰਤੀ ਤੇ ਘੁੰਮ ਕੇ ਗਏ ਅਤੇ ਬਹੁਤ ਖੁਸ਼ੀ-ਖੁਸ਼ੀ ਵਾਪਸ ਆਪਣੀ ਗਲੈਕਸੀ ਵਿੱਚ ਪਹੁੰਚ ਗਏ ਅਤੇ ਫਿਰ ਉਹਨਾਂ ਨੇ ਆਪਣੇ ਲੋਕਾਂ ਨੂੰ ਜਾ ਕੇ ਦੱਸਿਆ ਕਿ ਬਹੁਤ ਸੁੰਦਰ ਇੱਕ ਧਰਤੀ ਹੈ, ਜਿੱਥੇ ਹਰੇ ਭਰੇ ਮੈਦਾਨ ਹਨ ਅਤੇ ਬਹੁਤ ਸੁੰਦਰ ਸੁੰਦਰ ਲੋਕ ਉੱਥੇ ਰਹਿੰਦੇ ਹਨ। ਪਰਮਾਤਮਾ ਦਾ ਕਈ ਨਾਮ ਜਪਦੇ ਹਨ ਅਤੇ ਕਈ ਸੰਸਾਰਿਕ ਕੰਮਾਂ ਵਿੱਚ ਰੁੱਝੇ ਹੋਏ ਹਨ। ਉਹਨਾਂ ਵਿਅਕਤੀਆਂ ਨੇ ਹੁਣ ਆਪਣੇ ਲੋਕਾਂ ਨੂੰ ਵੀ ਉਹ ਵਿੱਦਿਆ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ 10-15 ਸਾਲ ਲੱਗਣਗੇ ਇਹ ਵਿੱਦਿਆ ਪ੍ਰਾਪਤ ਕਰਨ ਵਾਸਤੇ, ਪਰ ਉੱਥੋਂ ਦਾ ਕੋਈ ਵੀ ਵਿਅਕਤੀ ਨਾ ਮੰਨਿਆ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਟਾਈਮ ਨਹੀਂ, ਅਸੀਂ ਨਹੀਂ ਵਿੱਦਿਆ ਪ੍ਰਾਪਤ ਕਰਨੀ। ਉਹ ਵਿਅਕਤੀ ਹੁਣ ਬੁੱਢੇ ਹੋ ਚੁੱਕੇ ਸਨ ਜਿਨ੍ਹਾਂ ਦੇ ਕੋਲ ਵਿੱਦਿਆ ਸੀ। ਉਹਨਾਂ ਨੇ ਉਹ ਵਿੱਦਿਆ ਇੱਕ ਕਿਤਾਬ ਵਿੱਚ ਲਿਖ ਦਿੱਤੀ। ਕਈ ਕਿਤਾਬਾਂ ਉਹਨਾਂ ਨੇ ਛਪਵਾ ਦਿੱਤੀਆਂ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਉਸ ਵਿੱਦਿਆ ਦੇ ਰਾਹੀਂ ਲੋਕ ਹੋਰ ਗਲੈਕਸੀਆਂ ਦੇ ਉੱਤੇ ਸਫ਼ਰ ਕਰ ਸਕਣ। ਉਹਨਾਂ ਦੇ ਮਰਨ ਤੋਂ ਬਾਅਦ ਉਹ ਕਿਤਾਬ ਕਈ ਵਿਅਕਤੀਆਂ ਨੇ ਪੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਵਿੱਦਿਆ ਹਾਸਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਸਫਲਤਾ ਨਾ ਮਿਲੀ, ਕਿਉਂਕਿ ਉਹਨਾਂ ਵਿੱਚ ਉਹ ਫੀਲਿੰਗ ਹੀ ਨਹੀਂ ਆਈ, ਉਹ ਅਹਿਸਾਸ ਹੀ ਨਹੀਂ ਆਇਆ ਜੋ ਉਹਨਾਂ ਮੰਤਰਾਂ ਦੇ ਵਿੱਚ ਸੀ। ਉਹ ਊਰਜਾ ਉਸ ਮਸਤਿਸ਼ਕ ਦੇ ਹਿੱਸੇ ਤੱਕ ਉਹ ਪਹੁੰਚਾ ਹੀ ਨਹੀਂ ਸਕੇ ਜੋ ਵਿੱਦਿਆ ਦੇ ਵਿੱਚ ਲਿਖਿਆ ਸੀ। ਜੋ ਕਿਤਾਬ ਵਿੱਚ ਲਿਖਿਆ ਸੀ ਉਹ ਤਾਂ ਉਹ ਪੜ੍ਹ ਲੈਂਦੇ, ਪਰ ਉਸ ਨੂੰ ਕਰਨ ਦਾ ਤਰੀਕਾ ਕਿੱਥੋਂ ਸਿੱਖਣਾ ਸੀ? ਇਸ ਲਈ ਉਹਨਾਂ ਦਾ ਗਿਆਨ ਅਧੂਰਾ ਸੀ। ਇਸੇ ਲਈ ਜੋ ਧਾਰਮਿਕ ਕਿਤਾਬਾਂ ਵਿੱਚ ਲਿਖਿਆ ਹੈ, ਉਸ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ। ਜਿੰਨੀ ਦੇਰ ਇਨਸਾਨ ਦੇ ਅੰਦਰ ਉਹ ਫੀਲਿੰਗ ਨਹੀਂ ਆਉਂਦੀ, ਤਾਂ ਗਿਆਨ ਪ੍ਰਾਪਤ ਕਰਨਾ ਔਖਾ ਹੈ। ਪਰ ਜਦੋਂ ਉਹ ਫੀਲਿੰਗ ਆ ਗਈ ਤਾਂ ਗਿਆਨ ਪ੍ਰਾਪਤ ਹੋਵੇਗਾ, ਤਾਂ ਹੀ ਵਿੱਦਿਆ ਪ੍ਰਾਪਤ ਹੋਵੇਗੀ। ਜੇਕਰ ਗਿਆਨ ਦੀ ਉਹ ਸੀਮਾ ਇਨਸਾਨ ਤੱਕ ਨਹੀਂ ਪਹੁੰਚਦਾ, ਤਾਂ ਗਿਆਨ ਅਧੂਰਾ ਹੈ। ਉਸ ਗਿਆਨ ਦੀ ਸੀਮਾ ਤੱਕ ਪਹੁੰਚਣ ਵਾਸਤੇ ਬਹੁਤ ਮਿਹਨਤ ਕਰਨੀ ਪਵੇਗੀ ਅਤੇ ਕਿਸੇ ਗੁਰੂ ਦੀ ਸਹਾਇਤਾ ਲੈਣੀ ਪਵੇਗੀ ਜਿਸ ਨੂੰ ਪਹਿਲਾਂ ਵੀ ਉਹ ਗਿਆਨ ਹੋਵੇ। ਇਹ ਗਿਆਨ ਬਹੁਤ ਮੁਸ਼ਕਲ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਗਿਆਨ ਮਿਲਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।